Shiromani Akali Dal ਦੀ ਬਹਾਦਰ ਟੀਮ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shiromani Akali Dal ਖਾਲਸਾ ਪੰਥ ਦੀ ਜਥੇਬੰਦੀ ਹੈ। Shiromani Akali Dal ਵਾਸਤੇ Punjab, ਖਾਲਸਾ ਪੰਥ ਦੀ ਤਰੱਕੀ ਸਭ ਤੋਂ ਜ਼ਰੂਰੀ ਹੈ। ਅੱਜ ਲੋੜ ਹੈ, ਪਿਛਲੇ ਦਸ ਸਾਲ Punjab ਵਿੱਚ ਜੋ ਬੁਰਾ ਹਾਲ ਕਰ ਦਿੱਤਾ ਕਾਂਗਰਸ ਤੇ ਝਾੜੂ ਵਾਲੇ ਨੇ, ਇਸ ਕਰਕੇ ਮੈਂ ਬੇਨਤੀ ਹੈ, ਇਸ ਲਈ ਮੈਂ ਆਪ ਆਇਆ। ਜੇ Punjab ਨੂੰ ਬਚਾਉਣਾ ਹੈ, ਜੇ ਗਰੀਬ ਨੂੰ ਬਚਾਉਣਾ ਹੈ, ਜੇ ਕਿਸਾਨ ਨੂੰ ਬਚਾਉਣਾ ਹੈ, ਆਪਾਂ ਨੂੰ ਅਕਾਲੀ ਦਲ ਨੂੰ ਤਕੜਾ ਕਰਨਾ ਪੈਣਾ ਹੈ। ਮੈਨੂੰ ਮਾਣ ਹੈ ਅਕਾਲੀ ਦਲ ਦੇ ਪੱਟੀ ਹਲਕੇ ਦੇ ਵਰਕਰਾਂ ਦੇ, ਜਦੋਂ ਮੈਂ ਮੈਸੇਜ ਲਾਇਆ ਤੁਸੀਂ ਡਟ ਕੇ ਪਹੁੰਚੇ ਦਫ਼ਤਰ। ਮੈਂ ਜ਼ਿੰਦਗੀ ਵਿੱਚ ਅੱਗੇ ਹੋ ਕੇ ਲੜਾਈਆਂ ਲੜੀਆਂ, ਮੈਂ ਕਿਤੇ ਵਰਕਰਾਂ ਨੂੰ ਅੱਗੇ ਨਹੀਂ ਕੀਤਾ, ਮੈਂ ਆਪ ਅੱਗੇ ਹੋਇਆ ਹਰ ਲੜਾਈ ਦੇ ਵਿੱਚ। ਮੈਂ ਉਦੋਂ ਵੀ ਕਿਹਾ ਸੀ ਕਿ ਤੁਸੀਂ ਤਗੜੇ ਹੋ ਜਾਓ, ਮੈਂ ਆਪ ਆਉਂਗਾ ਕਾਗਜ਼ ਭਰਾਉਣ ਵਾਸਤੇ। ਇਸ ਕਰਕੇ ਪੱਟੀ ਵਾਲੇ ਤੁਹਾਨੂੰ ਕੋਈ ਚਿੰਤਾ ਨਹੀਂ, ਤੁਹਾਡਾ ਸਰਪੰਚ ਵੀ ਮੈਂ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਮੈਂ ਤੇ ਐਮਐਲਏ ਵੀ ਮੈਂ। ਇਸ ਕਰਕੇ ਪੰਥਕ ਪੰਥਕ ਹਲਕਾ ਡਟ ਕੇ ਲੱਗ ਜਾਓ, ਆਂਚ ਨਹੀਂ ਆਉਣ ਦਿੰਦਾ ਤੁਹਾਨੂੰ। ਕਿਸੇ ਚੀਜ਼ ਦੀ ਕਮੀ ਨਹੀਂ, ਕਿਸੇ ਚੀਜ਼ ਦੀ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦਾ। ਤੇ ਇਸ ਕਰਕੇ ਬੇਨਤੀ ਹੈ, ਆ ਗਏ ਸਰੋਪੇ? ਚਲੋ ਐਂ ਕਰਦੇ ਆ, ਕਿਉਂਕਿ ਮੈਂ ਤਿੰਨ ਵਜੇ ਕਾਗਜ਼ ਦਾਖਲ ਹੋਣੇ ਆ, ਤਿੰਨ ਵਜੇ ਤੋਂ ਪਹਿਲੇ ਪਹਿਲੇ। ਸੋ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਮੇਰੇ ਬੰਦੇ ਕਿਹੜੇ ਕਿਹੜੇ ਆਪਣੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਅਨਾਉਂਸ ਕਰੋ। ਇੱਕ ਤਾਂ ਇੱਕ ਨਿਸ਼ਾਨ ਸਿੰਘ ਜੀ ਕੋਟੀਆ ਸਾਹਿਬ ਤੁਸੀਂ ਹਾਂ, ਨਿਸ਼ਾਨ ਸਿੰਘ ਜੀ ਕਿੱਥੇ ਆ? ਹਾਂ, ਨਿਸ਼ਾਨ ਸਿੰਘ
ਉਹ ਭਾਜੀ ਅੱਗੇ ਨਾ ਨਾ ਆਓ।
ਠੀਕ ਆ, ਵਧੀਆ। ਸੋ ਪੰਜ ਹੋ ਗਏ, ਇੱਕ ਦੋ ਤਿੰਨ ਚਾਰ ਤੇ ਪੰਜ। ਵਧੀਆ। ਓ ਯਾਰ ਇੱਕ ਗੱਲ ਪੱਟੀ ਵਾਲਿਓ, ਉਹ ਪਾਸੇ ਹਟੋ, ਪੱਟੀ ਇੱਕ ਮਿੰਟ। ਮੈਂ ਅਕਾਲੀ ਲੀਡਰਸ਼ਿਪ ਪੱਟੀ ਨੂੰ ਬੇਨਤੀ ਕਰਨਾ, ਕੁਛ ਮਰਜ਼ੀ ਹੋ ਜਾਏ, ਜਿੱਤਣਾ ਹੀ ਜਿੱਤਣਾ ਆਪਾਂ।
ਕਿਸੇ ਚੀਜ਼ ਦੀ ਲੋੜ ਪਈ ਮੈਨੂੰ ਪੁੱਛ ਲਿਓ, ਪਰ ਆਪਾਂ ਜਿੱਤਣਾ ਹੈ ਸਾਰਾ। ਸਰਦਾਰ Sukhbir Singh Badal. ਤੇ ਬਲਾਕ ਸੰਮਤੀ ਮੈਂਬਰਾਂ ਨੂੰ ਬੇਨਤੀ ਹੈ ਸਾਰਿਆਂ ਨੂੰ ਕਿ ਆਪਾਂ ਅਨਾਉਂਸ ਕਰ ਦੋ ਨਾ ਕਿਹੜੇ ਕਿਹੜੇ।
ਖੜੇ ਵਧੀਆ ਖੜੇ ਯਾਰ।
ਤੁਸੀਂ ਐਂ ਕਰੋ, ਬਲਾਕ ਸੰਮਤੀ ਮੈਂਬਰਾਂ ਦੇ ਕਾਗਜ਼ ਤਿਆਰ ਆ ਜਾਓ, ਆਪਾਂ ਸਿੱਧੇ ਬੀਡੀਓ ਆਫਿਸ ਜਾਂਦੇ ਹਾਂ, ਮੈਂ ਵੀ ਨਾਲ।